ਬੀਤੇ ਦਿਨ ਵੋਟਾਂ ਦੇ ਵਾਲੇ ਦਿਨ Bikram Singh Majithia ਕੈਪਟਨ ਅਮਰਿੰਦਰ ਸਿੰਘ ਦੇ ਗੋਡੀ ਹੱਥ ਲਾਉਂਦੇ ਵੀ ਨਜ਼ਰ ਆਏ, ਪਰ ਚੋਣ ਪ੍ਰਚਾਰ ਦੌਰਾਨ ਇੱਕ ਅਜਿਹੀ ਤਸਵੀਰ ਸਾਹਮਣੇ ਆਈ ਸੀ ਜਿਸ ਵਿੱਚ ਕੈਪਟਨ ਅਮਰਿੰਦਰ ਸਿੰਘ Bikram Singh Majithia ਦੇ ਗੋਡੀ ਹੱਥ ਲਾ ਰਹੇ ਸੀ। ਹੈਰਾਨ ਹੋਣ ਵਾਲੀ ਗੱਲ ਨਹੀਂ ਹੈ, ਕਿਉਂਕਿ Bikram Singh Majithia ਦੇ ਜੋ ਇਨਸਾਨ, ਜੋ ਸ਼ਖਸ ਪੈਰੀ ਹੱਥ ਲਾ ਰਿਹਾ, ਕੈਪਟਨ ਅਮਰਿੰਦਰ ਸਿੰਘ ਨੇ ਨਹੀਂ ਨੇ, ਬਲਕਿ ਉਹਨਾਂ ਦੇ ਡੁਪਲੀਕੇਟ ਨੇ, ਜੋ ਕਿ ਅਕਾਲੀ ਦਲ ਅਤੇ ਬੀਜੇਪੀ ਵੱਲੋਂ ਚੋਣ ਰੈਲੀ ਦੇ ਵਿੱਚ ਬੁਲਾਏ ਗਏ ਸਨ। ਕੈਪਟਨ ਅਮਰਿੰਦਰ ਸਿੰਘ ਦਾ ਮਜ਼ਾਕ ਬਣਾਉਣ ਦੇ ਲਈ ਇਹ ਸਭ ਕੀਤਾ ਗਿਆ ਸੀ। ਪਹਿਲਾਂ ਮਜ਼ਾਕ ਬਣਾਇਆ ਗਿਆ ਚੋਣ ਪ੍ਰਚਾਰ ਦੌਰਾਨ ਅਤੇ ਬਾਅਦ ਵਿੱਚ ਜਿਸ ਦਿਨ ਵੋਟਾਂ ਪਈਆਂ ਉਸ ਦਿਨ ਸਤਿਕਾਰ ਦੇ ਨਾਲ ਬਿਕਰਮ ਮਜੀਠੀਆ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਗੋਡੀ ਹੱਥ ਲਾਏ, ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਈ ਅਤੇ ਇੱਕ ਦੂਸਰੇ ਨੂੰ ਗਰਮਜੋਸ਼ੀ ਦੇ ਨਾਲ ਮਿਲੇ। ਦੋ ਤਸਵੀਰਾਂ ਤੁਸੀਂ ਵੇਖ ਰਹੇ ਹੋ। ਪਹਿਲੀ ਤਸਵੀਰ 21 ਅਪ੍ਰੈਲ ਦੀ ਚੋਣ ਪ੍ਰਚਾਰ ਦੌਰਾਨ ਦੀ ਇਹ ਤਸਵੀਰ ਹੈ। ਇਹ ਅਸਲੀ ਕੈਪਟਨ ਅਮਰਿੰਦਰ ਸਿੰਘ ਨਹੀਂ ਨੇ, ਕੈਪਟਨ ਅਮਰਿੰਦਰ ਸਿੰਘ ਦਾ ਡੁਪਲੀਕੇਟ ਸੱਦਿਆ ਗਿਆ। ਕੈਪਟਨ ਅਮਰਿੰਦਰ ਸਿੰਘ ਦੀ ਹਮਸ਼ਕਲ ਨੂੰ ਸੱਦਿਆ ਗਿਆ ਅਕਾਲੀ ਦਲ ਅਤੇ ਬੀਜੇਪੀ ਵੱਲੋਂ ਆਪਣੀ ਚੋਣ ਰੈਲੀ ਦੇ ਦੌਰਾਨ ਅਤੇ ਕੈਪਟਨ ਅਮਰਿੰਦਰ ਸਿੰਘ ਦੇ ਹਮਸ਼ਕਲ ਨੇ Bikram Singh Majithia ਦੇ ਗੋਡੀ ਹੱਥ ਲਾਈ। ਅਤੇ ਦੂਸਰੀ ਤਸਵੀਰ ਬੀਤੇ ਦਿਨ ਦੀ, ਜਦੋਂ ਵੋਟਾਂ ਪੈ ਰਹੀਆਂ ਸਨ ਮਜੀਠਾ ਹਲਕੇ ਦੇ ਵਿੱਚ, Bikram Singh Majithia ਨੇ ਕੈਪਟਨ ਅਮਰਿੰਦਰ ਸਿੰਘ ਦੇ ਗੋਡੀ ਹੱਥ ਲਾਏ, ਉਹਨਾਂ ਨੂੰ ਫਤਿਹ ਬੁਲਾ ਕੇ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ। ਸੋ ਇਸ ਤੋਂ ਪਹਿਲਾਂ ਵੀ ਕਈ ਅਜਿਹੇ ਮਾਮਲੇ ਸਾਹਮਣੇ ਆਏ, ਕਈ ਅਜਿਹੇ ਬਿਆਨ ਸਾਹਮਣੇ ਆਏ ਜਦੋਂ ਇਹਨਾਂ ਦੋਨਾਂ ਹੀ ਲੀਡਰਾਂ ਨੇ ਇੱਕ ਦੂਸਰੇ ਤੇ ਦੂਸ਼ਣਬਾਜ਼ੀ ਕਰਨ ਦਾ ਕੋਈ ਵੀ ਮੌਕਾ ਨਹੀਂ ਛੱਡਿਆ। ਜਦੋਂ ਤੋਂ ਕੈਪਟਨ ਅਮਰਿੰਦਰ ਸਿੰਘ ਦਾ ਨਾਮ ਅੰਮ੍ਰਿਤਸਰ ਦੇ ਵਿੱਚ ਚੋਣ ਲੜਨ ਦੇ ਲਈ ਐਲਾਨ ਹੋਇਆ, ਉਦੋਂ ਤੋਂ ਹੀ ਇਹਨਾਂ ਦੋਨਾਂ ਲੀਡਰਾਂ ਦੇ ਵਿਚਕਾਰ ਸ਼ਬਦੀ ਜੰਗ ਸ਼ੁਰੂ ਹੋ ਚੁੱਕੀ ਸੀ। ਕਿਸ ਤਰ੍ਹਾਂ ਦੇ ਬਿਆਨ ਇੱਕ ਦੂਸਰੇ ਦੇ ਖਿਲਾਫ ਉਹਨਾਂ ਨੇ ਦਿੱਤੇ, ਸੁਣਦੇ ਹਾਂ।
ਕੈਪਟਨ ਅਮਰਿੰਦਰ ਸਿੰਘ ਭਾਵੇਂ 10 ਐਮਐਲਏ ਕੀ 44 ਲਾ ਦੀਂ ਮਜੀਠੇ ਵਾਲੇ ਦੇ ਮਗਰ, ਰੋਟੀ ਵੀ ਖਵਾਵਾਂਗੇ, ਸਤਿਕਾਰ ਵੀ ਕਰਾਂਗੇ, ਜੇ ਕਿਸੇ ਨੇ ਪੰਗਾ ਲਿਆ ਤੇ ਧੌਣ ਵੀ ਨੱਪਾਂਗੇ।
ਇੱਕ ਗੱਲ ਇਹ ਬਿਕਰਮ ਨੂੰ ਸਮਝਣਾ ਚਾਹੀਦਾ ਹੈ ਕਿ ਲੋਕ ਅਗਰ ਤੂੰ ਇਹ ਕਰ ਰਿਹਾ ਨਾ, ਹੁਣ ਸਮੇਂ ਸਮੇਂ ਦੀ ਗੱਲ ਹੁੰਦੀ ਹੈ। 2 ਸਾਲ ਹੋਰ ਇਹਨਾਂ ਦੇ ਰਹਿ ਗਏ, ਇਹ 2 ਸਾਲ ਦੇ ਤੋਂ ਬਾਅਦ ਤੈਨੂੰ ਮੈਂ ਪੁੱਠਾ ਟੰਗ ਦੂੰਗਾ ਅਗਰ ਤੂੰ ਇਹ ਕੰਮ ਬੰਦ ਨਹੀਂ ਕੀਤਾ। ਔਰ ਆਹ ਜਿਹੜਾ ਬਾਂਦਰ ਜਿਹਾ ਪਤਾ ਨਹੀਂ ਕਿੱਧਰੋਂ ਜੰਮਿਆ ਹੈ। ਇਹਨੇ ਸ਼ਿਕਾਇਤ ਕੀਤੀ ਇਲੈਕਸ਼ਨ ਕਮਿਸ਼ਨ ਨੂੰ ਕਿ ਅਮਰਿੰਦਰ ਸਿੰਘ ਮੈਨੂੰ ਬਾਂਦਰ ਕਹਿੰਦਾ ਹੈ। ਤੋ ਬਾਂਦਰ ਨੂੰ ਬਾਂਦਰ ਨਾ ਕਹਾਂ ਤਾਂ ਮੈਂ ਕੀ ਕਹਾਂ, ਦੱਸੋ।